ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਲਓ ਜੀ, ਹਾਜ਼ਰ ਹਾਂ ਅਸੀਂ ਤੁਹਾਡੀ ਕਚਹਿਰੀ ਵਿੱਚ ਤੇ ਆਓ ਅੱਜ ਅਸੀਂ ਤੁਹਾਨੂੰ ਉਸ ਗੀਤਾਂ ਦੀ ਰੰਗਦਾਰ ਦੁਨੀਆ 'ਚ ਲੈ ਕੇ ਜਾ ਰਹੇ ਹਾਂ। ਤੇ ਜਿਹੜੇ ਗੀਤ ਇਹ ਕਿ ਸੁਰਾਂ ਦਾ ਜਾਦੂ ਨਹੀਂ, ਸਾਡੀ ਵਿਰਾਸਤ ਦਾ ਇੱਕ ਅਹਿਮ ਹਿੱਸਾ ਨੇ। ਤੇ ਇਹਦੇ ਵਿੱਚ ਜਿਹੜਾ ਮੈਂ ਅੱਜ ਤੁਹਾਨੂੰ ਗੀਤ ਸੁਣਾਉਂਗੀ, ਉਹ ਸਭ ਮਾਵਾਂ ਭੈਣਾਂ ਦੇ ਦਿਲਾਂ ਦੀ ਧੜਕਣ ਗੀਤ। ਕਿਵੇਂ? ਇਹ ਇੱਕ ਭਰਾ ਦਾ ਗੀਤ ਆ। ਭੈਣਾਂ ਗੀਤਾਂ 'ਚ ਵੀ ਭੈਣਾਂ ਭਰਾਵਾਂ ਦੇ ਸ਼ਗਨ ਮਨਾਉਂਦੀਆਂ ਨੇ, ਮਾਵਾਂ ਵੀ ਸ਼ਗਨ ਮਨਾਉਂਦੀਆਂ ਨੇ, ਹੈ ਨਾ। ਤੇ ਇਹਨੂੰ ਘੋੜੀ ਕਹਿ ਲਓ, ਚਾਹੇ ਇਹਨੂੰ ਗੀਤ ਕਹਿ ਲਓ, ਹੈ ਨਾ। ਤੇ ਇਹ ਅੱਜ ਮੈਂ ਤੁਹਾਨੂੰ ਸੁਣਾਉਂਗੀ। ਤੇ ਲਓ, ਤੁਸੀਂ ਇਸ ਗੀਤ ਦੇ ਵਿੱਚ ਦੇਖਿਓ ਵੀ ਫਿਰ ਉਹ ਭੈਣ ਕੀ ਕਹਿੰਦੀ ਹੈ। ਤੇ ਆ ਜਾਓ ਫਿਰ ਆਪਾਂ ਇਸ ਰੰਗਾ ਰੰਗ ਪ੍ਰੋਗਰਾਮ ਵੱਲ। ਜਿਹੜਾ ਨੁਕਤਾ ਪਾਉਂਗੀ, ਉਹ ਵੀ ਮਤਲਬ ਜਿਵੇਂ ਲੱਤਾਂ ਬਾਹਾਂ ਮੋਢਿਆਂ ਗੋਡਿਆਂ 'ਚ ਦਰਦ ਹੋਣ ਲੱਗ ਜਾਂਦਾ, ਉਹਨੂੰ ਅਸੀਂ ਗਠੀਆ ਨਹੀਂ ਕਹਿ ਸਕਦੇ। ਉਹ ਆਮ ਥਕਾਵਟ ਨਾਲ ਹੋ ਜਾਂਦਾ ਕੰਮ ਕਾਰਾਂ ਕਰਦਿਆਂ 'ਚ, ਤੇ ਉਹ ਨੁਕਤਾ ਹੋਊਗਾ। ਉਹ ਪਹਿਲਾਂ ਵੀ ਮੈਂ ਇੱਕ ਦੋ ਵਾਰੀ ਪਾਇਆ, ਪਤਾ ਨਹੀਂ ਕਿੰਨਵੀਂ ਵਾਰ ਰਿਪੀਟ ਕਰ ਰਹੀ ਹਾਂ। ਕਾਪੀ ਪੈਨਸਲ ਲੈ ਕੇ ਬੈਠ ਜਿਓ, ਲਿਖ ਲਿਓ, ਤੇ ਉਹ 100% ਤੁਹਾਨੂੰ ਤੰਦਰੁਸਤ ਰੱਖੂਗਾ। ਤੁਹਾਡੇ ਘਰੇ ਚੀਜ਼ਾਂ ਪਈਆਂ ਨੇ, ਉਹ ਬਾਅਦ 'ਚ ਮੈਂ ਦੱਸੂਗੀ, ਹੈ ਨਾ। ਤੇ ਹੁਣ ਆ ਜਾਓ ਆਪਾਂ ਰੰਗਾ ਰੰਗ ਪ੍ਰੋਗਰਾਮ। ਮੈਂ ਜਿਹੜੇ ਨੁਕਤੇ ਪਾਉਂਦੀ ਹਾਂ, ਉਹ ਵੀ ਤੁਹਾਨੂੰ ਤੰਦਰੁਸਤ ਰੱਖਣ ਵਾਸਤੇ, ਜਿਹੜੇ ਗੀਤ ਸੁਣਾਉਂਦੀ ਹਾਂ, ਨਾਲੇ ਮੈਂ ਆਪ ਖੁਸ਼ ਰਹਿੰਦੇ ਹਾਂ ਅਸੀਂ, ਨਾਲੇ ਤੁਹਾਨੂੰ ਖੁਸ਼ ਰੱਖਦੇ ਹਾਂ। ਟੈਨਸ਼ਨਾਂ ਤਾਂ ਸਭ ਦੀ ਜ਼ਿੰਦਗੀ ਭਰੀ ਪਈ ਆ। ਜਦੋਂ ਫਿਰ ਇਹ ਗਾਉਂਦੇ ਹਾਂ ਜਾਂ ਸੁਣਦੇ ਹਾਂ, ਤੇ ਫਿਰ ਮਾੜਾ ਮੋਟਾ ਇੱਧਰ ਉੱਧਰ ਟੈਨਸ਼ਨਾਂ ਹੋ ਜਾਂਦੀਆਂ ਨੇ, ਤੇ ਇਸ ਕਰਕੇ ਇਹ ਮੈਂ ਤੁਹਾਨੂੰ ਸੁਣਾ ਰਹੀ ਹਾਂ। ਤੇ ਆ ਜਾਓ ਫਿਰ ਸੁਣੋ, ਨਾਲੇ ਗਾਇਆ ਕਰੋ ਆਪ ਵੀ, ਹੈ ਨਾ। ਆਪਣੇ ਬੱਚਿਆਂ ਨੂੰ ਵੀ ਦੱਸਿਆ ਕਰੋ ਇਹਨਾਂ ਗੀਤਾਂ ਨੂੰ ਗਾਓ। ਨਾਲ ਤਾਂ ਫਿਰ ਸ਼ੋਰ ਸ਼ਰਾਬੇ ਤੋਂ, ਡੀਜੇ ਤੋਂ ਖਹਿੜਾ ਛੁੱਟਿਆ, ਨਹੀਂ ਤਾਂ ਫਿਰ ਅੱਧੇ ਲੋਕ ਤਾਂ ਉਹਨਾਂ ਨੇ ਬੋਲੇ ਕਰ ਰੱਖੇ ਸੀ, ਹੈ ਨਾ। ਤੇ ਆਪ ਗਾਇਆ ਕਰੋ, ਨਾਲੇ ਆਹ ਸਾਡਾ ਪੁਰਾਣਾ ਵਿਰਸਾ ਹੈ, ਇਹਨੂੰ ਸੰਭਾਲ ਕੇ ਰੱਖੋ। ਤੇ ਹੁਣ ਤਾਂ ਯੂਟਿਊਬ ਸੰਭਾਲੀ ਜਾਂਦੀ ਹੈ, ਹੈ ਨਾ। ਮੈਨੂੰ ਪਤਾ ਹੈ ਖਤਰਾ ਨਹੀਂ, ਹੁਣ ਵੀ ਇਹ ਕਿਤੇ ਜਾਣਗੇ ਨਹੀਂ। ਤੇ ਲਓ ਮਾਣੋ ਫਿਰ ਇਸ ਪਿਆਰੇ ਜਿਹੇ ਲੋਕ ਗੀਤ ਦਾ ਆਨੰਦ ਹੈ। ਕੇਸਰੀ ਸਾਫਾ ਗੁਲਨਾਰੀ ਪੱਲੜਾ ਮੈਂ ਵਿੱਚ ਵਿੱਚ, ਸੁਣ ਵੀਰਾ ਮੇਰਿਆ ਮੈਂ ਵਿੱਚ ਵਿੱਚ ਸਲਮਾ ਸਜਾ ਲੈਨੀ ਆਂ। ਤੂੰ ਘਰ ਆ ਮੇਰੀ ਅੰਮਾ ਦਿਆ ਜਾਇਆ ਮੈਂ ਦਰ ਪਰ, ਸੁਣ ਵੀਰਾ ਮੇਰਿਆ ਮੈਂ ਦਰ ਪਰ ਤੇਲ ਚੁਆ ਲੈਨੀ ਆਂ।
ਕੇਸਰੀ ਸਾਫਾ ਗੁਲਾਨਾਰੀ ਪੱਲੜਾ ਮੈਂ ਵਿੱਚ ਵਿੱਚ। ਸੁਣ ਵੀਰਾ ਮੇਰਿਆ, ਮੈਂ ਵਿੱਚ ਵਿੱਚ ਸਲਮਾ ਸਜਾ ਲੈਨੀ ਆਂ। ਗਾਨਾ ਤੇ ਬੰਨ੍ਹ ਵੀਰਾ ਸਹੁਰੇ ਘਰ ਜਾਈਂ ਵੇ ਮੈਂ ਫੁੰਮਣਾਂ ਨੂੰ। ਸੁਣ ਵੀਰਾ ਮੇਰਿਆ, ਮੈਂ ਫੁੰਮਣਾਂ ਨੂੰ ਅਤਰ ਲਵਾ ਲੈਨੀ ਆਂ। ਕੇਸਰੀ ਸਾਫਾ ਗੁਲਾਨਾਰੀ ਪੱਲੜਾ ਮੈਂ ਵਿੱਚ ਵਿੱਚ। ਸੁਣ ਵੀਰਾ ਮੇਰਿਆ, ਮੈਂ ਵਿੱਚ ਵਿੱਚ ਸਲਮਾ ਸਜਾ ਲੈਨੀ ਆਂ। ਹੱਥਾਂ ਤੇ ਮਹਿੰਦੀ ਲਵਾ ਵੀਰਾ ਮੇਰਿਆ, ਮੈਂ ਸਈਆਂ ਨਾਲ। ਸੁਣ ਵੀਰਾ ਮੇਰਿਆ, ਮੈਂ ਸਈਆਂ ਨਾਲ ਮੰਗਲ ਗਾ ਲੈਨੀ ਆਂ। ਭਾਬੋ ਤੋਂ ਸੁਰਮਾ ਪਵਾਈਂ ਵੀਰ ਮੇਰਿਆ, ਮੈਂ ਭਾਬੋ ਨੂੰ। ਸੁਣ ਵੀਰਾ ਮੇਰਿਆ, ਮੈਂ ਭਾਬੋ ਨੂੰ ਮੋਹਰਾਂ ਦਵਾ ਲੈਨੀ ਆਂ। ਕੇਸਰੀ ਸਾਫਾ ਗੁਲਾਨਾਰੀ ਪੱਲੜਾ ਮੈਂ ਵਿੱਚ ਵਿੱਚ। ਸੁਣ ਵੀਰਾ ਮੇਰਿਆ, ਮੈਂ ਵਿੱਚ ਵਿੱਚ ਸਲਮਾ ਸੜਾ ਲੈਨੀ ਆਂ। ਸਿਹਰਾ ਤੂੰ ਬੰਨ੍ਹ ਵੀਰਾ ਸਹੁਰੇ ਘਰ ਜਾਈਂ ਵੇ ਮੈਂ ਲੜੀਆਂ ਨੂੰ। ਸੁਣ ਵੀਰਾ ਮੇਰਿਆ, ਮੈਂ ਲੜੀਆਂ ਨੂੰ ਮੋਤੀ ਜੜਾ ਲੈਨੀ ਆਂ। ਹੋ ਕੇ ਤਿਆਰ ਵੀਰਾ ਘੋੜੀ ਉੱਤੇ ਬੈਠ ਜਾ, ਮੈਂ ਨਜ਼ਰਾਂ ਤੋਂ। ਸੁਣ ਵੀਰਾ ਮੇਰਿਆ, ਮੈਂ ਨਜ਼ਰਾਂ ਤੋਂ ਕਾਲਾ ਟੀਕਾ ਲਾ ਲੈਨੀ ਆਂ।
ਜਾ ਵੀਰਾ ਜਾ ਵੇ ਤੂੰ ਲਾੜੀ ਵਿਆਹ ਲੈ ਮੈਂ ਬਾਬਾ ਜੀ ਦਾ। ਸੁਣ ਵੀਰਾ ਮੇਰਿਆ, ਮੈਂ ਬਾਬਾ ਜੀ ਦਾ ਸ਼ਗਨ ਮਨਾ ਲੈਨੀ ਆਂ। ਜਾ ਵੀਰਾ ਵਿਆਹ ਵੀਰਾ ਲਾੜੀ ਵਿਆਹ ਲੈ ਮੈਂ ਬਾਬਾ ਜੀ ਦਾ। ਸੁਣ ਵੀਰਾ ਮੇਰਿਆ, ਮੈਂ ਬਾਬਾ ਜੀ ਦਾ ਸ਼ੁਕਰ ਮਨਾ ਲੈਨੀ ਆਂ। ਸ਼ਗਨਾਂ ਦਾ ਡੋਲਾ ਲਿਆ ਵੀਰਾ ਮੇਰਿਆ ਮੈਂ ਦਰ ਵਿੱਚ। ਸੁਣ ਵੀਰਾ ਮੇਰਿਆ, ਮੈਂ ਦਰ ਵਿੱਚ ਕਲੀਆਂ ਸਜਾ ਲੈਨੀ ਆਂ। ਬੰਨੋ ਨੂੰ ਲੈ ਕੇ ਵੀਰਾ ਭੈਣ ਘਰ ਆਈਂ ਵੇ ਮੈਂ ਵਿਹੜੇ ਵਿੱਚ। ਸੁਣ ਵੀਰਾ ਮੇਰਿਆ, ਮੈਂ ਵਿਹੜੇ ਵਿੱਚ ਫੁੱਲ ਬੂਟੇ ਲਾ ਲੈਨੀ ਆਂ। ਕੇਸਰੀ ਸਾਫਾ ਗੁਲਾਨਾਰੀ ਪੱਲੜਾ ਮੈਂ ਵਿੱਚ ਵਿੱਚ। ਸੁਣ ਵੀਰਾ ਮੇਰਿਆ, ਮੈਂ ਵਿੱਚ ਵਿੱਚ ਸਲਮਾ ਚੜ੍ਹਾ ਲੈਨੀ ਆਂ। ਲਓ ਜੀ, ਗੀਤ ਹੋਇਆ ਪੂਰਾ। ਦੱਸੋ ਤੁਹਾਨੂੰ ਸਾਡਾ ਗੀਤ ਕਿਹੋ ਜਿਹਾ ਲੱਗਿਆ? ਉਮੀਦ ਆ ਸਾਰਿਆਂ ਨੂੰ ਪਸੰਦ ਆਇਆ ਹੋਊਗਾ ਗੀਤ। ਤੇ ਜਿਵੇਂ ਵੀ ਤੁਹਾਨੂੰ ਸਾਡਾ ਗੀਤ ਲੱਗਿਆ, ਕਮੈਂਟ ਲਿਖਣਾ ਨਾ ਭੁੱਲਿਓ। ਜੇ ਮੇਰੇ ਚੈਨਲ ਤੇ ਤੁਸੀਂ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਿਓ, ਹੈਂ। ਤੇ ਲਓ, ਆ ਜਾਓ ਹੁਣ ਆਪਾਂ ਤੰਦਰੁਸਤੀ ਵੱਲ। ਕਾਪੀ ਪੈਨਸਲ ਚੱਕ ਲਈ ਸਾਰਿਆਂ ਨੇ? ਚਲੋ ਲਓ, ਲਿਖੋ ਵੀ ਜੇ ਸਰੀਰ ਵਿੱਚ ਕਿਤੇ ਵੀ ਦਰਦ ਹੈ, ਮੋਢੇ, ਗੋਡੇ, ਲੱਤਾਂ, ਬਾਹਾਂ ਵਿੱਚ ਕਿਤੇ ਵੀ ਦਰਦ ਹੈ, ਤਾਂ ਇਹ ਉਪਾਅ ਕਰੋ। ਤੁਹਾਡੀ ਰਸੋਈ ਦੇ ਵਿੱਚ ਹੀ ਇਹ ਸਾਰੀਆਂ ਚੀਜ਼ਾਂ ਨੇ। ਰਸੋਈ ਆਪਣਾ ਨਾ ਉਹ ਤੁਹਾਡਾ ਵੈਦਖਾਨਾ ਸਮਝ ਲਓ, ਹੈ ਨਾ। ਤੇ ਦੇਖੋ, ਅਜਵਾਇਣ ਲੈ ਲਓ। ਕਿੰਨੀ ਲੈਣੀ ਅਜਵਾਇਣ? 200 ਗ੍ਰਾਮ ਲੈ ਲਈ, 200 ਗ੍ਰਾਮ। ਜੀਰਾ 100 ਗ੍ਰਾਮ ਲੈ ਲਿਆ, 100 ਗ੍ਰਾਮ। ਸੌਂਫ 50 ਗ੍ਰਾਮ ਤੇ ਛੋਟੀ ਇਲਾਇਚੀ 25 ਗ੍ਰਾਮ ਲੈ ਲਿਆ। ਇਹ ਚਾਰੇ ਚੀਜ਼ਾਂ ਦਾ ਤੁਸੀਂ ਪਾਊਡਰ ਬਣਾ ਲਓ। ਰਾਤ ਨੂੰ ਸੌਂਦੇ ਸਮੇਂ ਅੱਧਾ ਚਮਚਾ ਕੋਸੇ ਪਾਣੀ ਨਾਲ ਲਓ ਤਾਂ ਦਰਦ ਤੋਂ ਰਾਹਤ ਮਿਲੇਗੀ, ਨੀਂਦ ਵੀ ਅੱਛੀ ਆਊਗੀ। ਤੇ ਦਰਦ ਬੰਦ ਨਾ ਹੋਵੇ ਤਾਂ ਮਹਾਰਾਜ ਜੀ ਕਹਿੰਦੇ ਨੇ, ਕਹਿੰਦੇ ਚੈਲੰਜ ਹੈ ਜੇ ਤੁਹਾਡਾ ਦਰਦ ਬੰਦ ਨਾ ਹੋਵੇ।
ਇਹਨੂੰ ਜ਼ਰੂਰ ਅਪਣਾ ਕੇ ਦੇਖੋ, ਤੁਹਾਡਾ ਕੋਈ ਮੁੱਲ ਨਹੀਂ ਲੱਗਦਾ। ਮੈਂ ਤਾਂ ਤੁਹਾਡੀ ਤੰਦਰੁਸਤੀ ਵਾਸਤੇ ਤੁਹਾਨੂੰ ਜਿਵੇਂ ਮਹਾਂਪੁਰਸ਼ਾਂ ਤੋਂ ਸੁਣ ਲੈਂਦੀ ਹਾਂ ਜਾਂ ਕਿਤੇ ਪੜ੍ਹ ਲੈਂਦੀ ਹਾਂ, ਤੁਹਾਡੇ ਕੋਲ ਪਹੁੰਚਾ ਦਿੰਦੀ ਹਾਂ। ਅਤੇ ਬਹੁਤ ਭੈਣਾਂ ਨੇ ਦੱਸਿਆ ਵੀ ਸਾਨੂੰ ਠੀਕ ਹੋਇਆ। ਅਤੇ ਇੱਕ ਭਾਈ ਨੇ ਵੀ ਗੁਰਦਾਸਪੁਰ ਤੋਂ, ਉਹ ਕਹਿੰਦੇ ਜੀ ਸਾਨੂੰ ਇਹਦੇ ਨਾਲ ਅਸੀਂ ਬਿਲਕੁਲ ਤੰਦਰੁਸਤ ਹਾਂ, ਅਸੀਂ ਸਾਰਾ ਪਰਿਵਾਰ ਉਹੀ ਲੈ ਲੈਂਦੇ ਆਂਗੇ, ਅਸੀਂ ਤਾਂ ਖੁੱਲ੍ਹਾ ਹੀ ਬਣਾ ਕੇ ਰੱਖ ਲਿਆ। ਮੈਂ ਵਧੀਆ ਭਾਈ, ਹੈ ਨਾ? ਅਤੇ ਧੰਨਵਾਦ ਮੈਂ ਤੁਹਾਡਾ, ਤੁਸੀਂ ਮੇਰਾ ਨੁਕਤਾ ਵਰਤਿਆ ਅਤੇ ਮੈਂ ਤੁਹਾਡੀ ਤੰਦਰੁਸਤੀ ਵਾਸਤੇ ਪਾਉਂਦੀ ਹਾਂ। ਜ਼ਰੂਰ ਕਰਕੇ ਦੇਖ ਲਓ, ਇਹਦਾ ਕੋਈ ਨੁਕਸਾਨ ਤਾਂ ਹੈ ਨਹੀਂ। ਜੇ ਕੋਈ ਚੀਜ਼ ਨਾ ਫਿੱਟ ਬੈਠੇ, ਆਪਾਂ ਇੱਕ ਅੱਧੀ ਵਾਰੀ ਖਾ ਕੇ ਨਾ ਕਰੋ। ਜੇ ਤੁਸੀਂ ਨਹੀਂ ਤੁਹਾਨੂੰ ਠੀਕ ਲੱਗਦਾ ਵੀ ਨਾ ਵੀ ਸਾਨੂੰ ਤਾਂ ਠੀਕ ਨਹੀਂ, ਅਤੇ ਤੁਹਾਡਾ ਹੀ ਮੈਂ ਕਿਹੜਾ ਇਹਦੇ 'ਚ ਕੁਛ ਲੈਣਾ ਹੁੰਦਾ, ਹੈ ਨਾ? ਹਾਂ, ਜਿਹੜਾ ਮੇਰਾ ਸੁਰਮਾ ਆਉਂਦਾ ਉਹ ਹਰ ਹਾਲਤ ਮੈਂ ਉਹ ਪਾਉਂਦੀ ਹਾਂ ਅਤੇ ਉਹ ਵੀ ਤੁਹਾਨੂੰ ਮੈਂ ਗਰੰਟੀ ਤਾਂ ਨਹੀਂ ਦਿੰਦੀ, ਉਹ ਵੀ ਇਸ ਤਰ੍ਹਾਂ ਦੀ ਗਰੰਟੀ ਵਾਲਾ ਹੀ ਹੈ। ਉਹ ਮੈਂ ਨੁਕਤਾ ਪਾ ਦੇਣਾ ਸੀ, ਪਰ ਮੈਨੂੰ ਫਿਰ ਸਿਆਣਿਆਂ ਨੇ ਸਮਝਾ ਤਾ ਵੀ ਨਹੀਂ ਪਾਉਣਾ ਜੀ, ਇਹ ਲੋਕ ਲੋਕਾਂ ਨੂੰ ਲੁੱਟਣ ਲੱਗ ਜਾਣਗੇ, ਅਤੇ ਫਿਰ ਮੇਰਾ ਸੰਕਲਪ ਕਰਾ ਤਾ। ਉਹ ਫਿਰ ਮੈਂ ਉਹਦੇ ਉਹ ਭੇਜਦੀ ਹਾਂ ਸੁਰਮਾ। ਅਤੇ ਜਦੋਂ ਜੇ ਤੁਸੀਂ ਮੇਰੇ ਨਾਲ, ਬਹੁਤ ਲੋਕਾਂ ਕੋਲ ਜਾ ਰਿਹਾ, ਜੇ ਤੁਸੀਂ ਮੇਰੇ ਨਾਲ ਸੰਪਰਕ ਕਰੋਗੇ ਫਿਰ ਮੈਂ ਉਹਦੇ ਬਾਰੇ ਦੱਸੂ ਤੁਹਾਨੂੰ, ਹੈ ਨਾ? ਜੇ ਕਿਸੇ ਨੇ ਮੰਗਵਾਉਣਾ ਹੋਵੇ। ਐ ਨਿਗਾਹ ਮਤਲਬ ਵੱਧਦੀ ਹੈ, ਐਨਕ ਦਾ ਨੰਬਰ ਘੱਟ ਜਾਂਦਾ ਅਤੇ ਲੈਂਜ ਵਾਲੇ ਨਹੀਂ ਪਾਉਣਾ। ਅੱਖਾਂ 'ਚ ਲਾਲੀ ਹੋਵੇ, ਚਿੱਟਾ ਮੋਤੀਆ ਹੋਵੇ, ਬਿਲਕੁਲ ਉੱਥੇ ਹੀ ਰੁਕ ਜਾਂਦਾ, ਠੀਕ ਹੋ ਜਾਂਦਾ। ਅਤੇ ਲਓ ਹੁਣ ਮੈਨੂੰ ਦਿਓ ਛੁੱਟੀਆਂ, ਕੱਲ੍ਹ ਨੂੰ ਆਪਾਂ ਫੇਰ ਮਿਲਾਂਗੇ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ।
ਮੇਰੀ ਭਰਜਾਈ ਨੂੰ ਤਾਂ ਛੁੱਟੀਆਂ ਤਾਂ ਮੈਂ ਤਾਂ ਕਹਿੰਦਾ ਮੈਂ ਭੁੱਲ ਜਾਂਦੀ ਹਾਂ ਵਿੱਚ ਦੀ, ਮੇਰੀ ਸੁਰਤ ਹੋਰ ਪਾਸੇ ਰਹਿੰਦੀ ਮੈਂ।